ਉਹ ਭਾਈ, ਸੌਰੀ ਯਾਰ, ਸੌਰੀ ਯਾਰ, ਗਲਤੀ ਹੋ ਗਈ, ਗਲਤੀ।
ਸੌਰੀ ਸੌਰੀ ਭਾਈ ਯਾਰ।
ਤੂੰ ਸੌਰੀ ਕਾਹਤੋਂ ਮੰਗਦਾ?
ਭਾਈ, ਤੂੰ ਸੋਰੀ ਕਾਹਤੋਂ ਮੰਗਦਾ?
ਤੂੰ ਸੌਰੀ ਕਾਹਤੋਂ ਮੰਗਦਾ ਵਾ?
ਭਾਈ ਯਾਰ, ਮੈਂ ਚੋਰ ਵਾਂ ਯਾਰ।
ਮੈਂ ਵੀ ਚੋਰੀ ਆ।
ਅੱਛਾ ਭਾਈ ਯਾਰ, ਮੈਂ ਤੇਰੀ ਆਵਾਜ਼ ਕਿਤੇ ਸੁਣੀ ਆ, ਤੂੰ ਹੈਗਾ ਕੌਣ ਆ ਯਾਰ?
ਤੇਰੀ ਵੀ ਸੁਣੀ ਆ ਯਾਰ ਮੈਂ।
ਯਾਰ ਭਾਈ ਯਾਰ, ਆਪਣਾ ਮਾੜਾ ਮੂੰਹ ਤੇ ਦਿਖਾਈ ਯਾਰ। ਰੁਕ ਜਾ ਇੱਕ ਮਿੰਟ। ਉਸਤਾਦ ਤੂੰ?
ਤੂੰ ਲਾਈ ਯਾਰ, ਤੈਨੂੰ ਵੀ ਕਿਤੇ ਦੇਖਿਆ ਹੀ ਮੈਂ। ਉਹ ਲੈ ਸ਼ਗਿਰਦ, ਤੂੰ ਸ਼ਗਿਰਦ ਤੇ ਆਇਆ ਹੁਣੇ, ਕਿੱਥੇ ਤੁਰਿਆ ਫਿਰਨ ਨਹੀਂ?
ਉਹ ਭਾਈ, ਮੈਂ ਚੋਰੀ ਕਰਦਾ ਪਿਆ। ਇਹ ਘਰ ਭਰਾਵਾ ਬ- ਕਾਫੀ ਟਾਈਮ ਦਾ ਖਾਲੀ ਆ, ਜਿਹੜੇ ਇੱਥੇ ਰਹਿੰਦੇ ਆ ਨਾ, ਉਹ ਬਾਹਰ ਗਏ ਹੋਏ ਆ।
ਉਹ ਜਿੱਥੇ ਮੈਂ ਚੋਰੀ ਕਰਨੀ ਹੁੰਦੀ, ਉੱਥੇ ਤੂੰ ਕਰਨੀ ਹੁੰਦੀ ਚੋਰੀ ਯਾਰ।
ਉਹ ਮੈਨੂੰ ਕੀ ਪਤਾ ਸੀਗਾ ਕਿ ਤੁਸੀਂ ਚੋਰੀ ਕਰਨਾ ਆ। ਮੈਂ ਕਹਿੰਦਾ ਆਪਾਂ ਪਲਾਨ ਬਣਾਉਂਦੇ ਆ, ਆਇਓ।
ਉਹ ਜਾ ਓਏ, ਆਹੋ, ਆਇਆ ਆਇਆ, ਕੋਈ ਆ ਨਾ ਜਾਵੇ, ਆਇਆ
ਚਲੋ, ਟੈਨਸ਼ਨ ਨਾ ਲਓ, ਆਇਓ ਆਇਓ ਆਇਓ।
ਆਇਆ ਓਏ, ਰੌਲਾ ਨਾ ਪਾਈ ਓਏ।
ਉਸਤਾਦ ਜੀ, ਕੋਈ ਗੱਲਬਾਤ ਸੁਣਾਓ ਯਾਰ ਆਪਣੀ।
ਲੈ ਗੱਲਾਂ ਬਾਤਾਂ ਬਹੁਤ
ਚਲੋ ਫਿਰ ਸੁਣਾਓ ਫਿਰ ਕੋਈ ਧਾਕੜੀ ਗੱਲਬਾਤ ਸੁਣਾਓ ਯਾਰ, ਪੂਰੀ ਪੂਰੀ ਧਾਕੜੀ ਸੁਣਾਓ ਭਾਈ।
ਧਾਕੜ ਪੂਰੀ। ਸੁਣ ਲੈ ਫਿਰ। ਮੈਂ ਭਰਾਵਾ ਚਲ ਗਈ ਇੱਕ ਵਾਰੀ ਅਮਰੀਕਾ ਚੋਰੀ ਕਰਨ।
ਉਹ ਤੇਰਾ ਭਲਾ ਹੋ ਜੇ, ਅਮਰੀਕਾ ਕਿੱਦਾਂ ਚਲ ਗਏ ਤੁਸੀਂ?
ਭਰਾਵਾ, ਜਦੋਂ ਮੈਂ ਇੱਥੋਂ ਗਿਆ ਸੀ ਨਾ ਅਮਰੀਕਾ, ਇੱਥੋਂ ਜਦੋਂ ਮੈਂ ਏਅਰਪੋਰਟ ਤੋਂ ਜਾਂ- ਜਾਂਦਿਆਂ, ਜਦੋਂ ਮੈਂ ਜਹਾਜ਼ 'ਚ ਬੈਠਾ ਸੀ, ਜਹਾਜ਼ 'ਚ ਜਦੋਂ ਮੈਂ ਬੈਠਾ ਸੀ, ਮੈਂ ਜਹਾਜ਼ ਚੋਰੀ ਕਰ ਲਿਆ ਸਾਰਾ।
ਹਾਂਜੀ। ਹਾਂ। ਅੱਛਾ। ਜਹਾਜ਼ ਕਿੱਦਾਂ ਚੋਰੀ ਕਰ ਲਿਆ ਤੁਸੀਂ?
ਸੁਣ ਲੈ ਵੀ ਫਿਰ।
ਸੁਣਾਓ ਭਾਈ ਯਾਰ।
ਜਦੋਂ ਫਿਰ ਮੈਂ ਜਹਾਜ਼ ਦੇ ਵਿੱਚ ਬੈਠਾ, ਜਦੋਂ ਮੈਂ ਜਹਾਜ਼ ਚੋਰੀ ਕਰ ਲਿਆ ਹਨਾ, ਜਹਾਜ਼ ਮੈਂ ਲਾ ਜਾ ਕੇ ਲਾਇਆ ਆਪਣੇ ਘਰੇ ਸਿੱਧਾ ਹੀ।
ਹੂੰ। ਉਹ ਤੇਰਾ ਭਲਾ ਹੋ, ਸਿੱਧਾ ਹੀ ਘਰੇ ਲਾਤਾ। ਤੁਹਾਡੇ ਪਿੱਛੇ ਕੋਈ ਪੁਲਿਸ ਪੁਲਿਸ ਨਹੀਂ ਪਈ?
ਉਹ ਲੈ, ਪੁਲਿਸ ਵਾਲੇ ਤਾਂ ਆਪਣੇ ਆੜੀ ਆ। ਪੁਲਿਸ ਪੁਲਿਸ ਵਾਲਿਆਂ ਨਾਲ ਆਪਣੀ ਗੱਲਬਾਤ ਸਿੱਧੀ ਆ।
ਹੈਂ? ਤੇਰਾ ਭਲਾ ਹੋ ਜੇ।
ਪੁਲਿਸ ਵਾਲੇ ਤਾਂ ਆਪਾਂ ਨੂੰ ਐਂ ਕਰਦੇ ਆ ਦੂਰੋਂ ਹੀ।
ਐਂ ਕਾਹਤੋਂ ਕਰਦੇ ਆ?
ਚੋਰ ਆ ਨਾ। ਲੈ ਸੁਣ ਲੈ, ਪੁਲਿਸ ਵਾਲੇ ਤਾਂ ਆਪਾਂ ਨੂੰ ਐਂ ਕਰਦੇ ਆ,
ਐਂ ਕਾਹਤੋਂ ਕਰਦੇ ਯਾਰ ਤੁਹਾਨੂੰ?
ਓਏ ਐਂ ਕਰਕੇ ਬੁਲਾਉਂਦੇ ਆ ਮੈਨੂੰ ਫੜਨ ਵਾਸਤੇ।
ਉਹ ਜਾ ਯਾਰ ਭਾਈ।
ਯਾਰ ਆਪਣੀ ਤੈਨੂੰ ਪਤਾ ਲੋਕੀ ਆਪਣੇ ਫੈਨ ਆ, ਕਿਉਂਕਿ ਜਿਹੜੀ ਆਪਾਂ ਇੱਕ ਵਾਰੀ ਗੱਲ ਕਹਿ ਦਈਏ ਨਾ, ਜਿਹੜੀ ਇੱਕ ਵਾਰੀ ਗੱਲ ਮੈਂ ਕਹਿ ਤੀ, ਉਹ ਕਦੇ ਸੱਚੀ ਨਹੀਂ ਹੁੰਦੀ।
ਹੂੰ। ਅੱਛਾ। ਉਹ ਜਾ ਯਾਰ ਭਾਈ, ਤੂੰ ਅੱਜ ਹੁਣ ਫੇਰ ਗੱਪਾਂ ਹੀ ਮਾਰੀ ਜਾਂਦਿਆਂ ਯਾਰ।
ਗੱਪ ਨਾ ਕਹਿ, ਤੂੰ ਮੇਰਾ ਕੀ ਲੱਗਦਾ ਭਲਾ, ਪਤਾ ਤੈਨੂੰ?
ਹਾਂ ਯਾਰ,
ਸ਼ਗਿਰਦ ਆ ਤੂੰ ਮੇਰਾ ਸ਼ਗਿਰਦ।
ਉਹ ਸ਼ਾਗਿਰਦ ਤਾਂ ਹੈਗਾ ਯਾਰ, ਹੁਣ ਸ਼ਾਗਿਰਦ ਨੇ ਗੱਪਾਂ ਮਾਰਨੀਆਂ ਯਾਰ।
ਹਾਂ, ਓਏ ਚੁੱਪ ਕਰ ਓਏ।
ਉਹ ਹਾਂ ਸੱਚ।
ਪਲੈ- ਯਾਰ ਆਪਾਂ ਕਿਹੜੇ ਪਾਸੇ ਪਏ ਆ? ਚੋਰੀ ਕਰਨ ਆਏ ਆਪਾਂ।
ਉਹ ਹਾਂ ਸੱਚ।
ਉਹ ਉੱਥੇ ਸੌਂਦਾ ਇੱਕ ਮੁੰਡਾ,
ਹੈਂ?
ਉਹ ਯਾਰ ਉਦਾਂ ਦਾ ਹੀ ਛੋਟਾ ਵਾ ਜੇ ਉਹ।
ਅੱਛਾ।
ਹਾਂ, ਉਹਨੂੰ ਆਪਾਂ ਕਹਿਣਾ ਵਾ ਸੋਨਾ ਕੱਢ ਸਾਰਾ।
ਅੱਛਾ।
ਤੂੰ ਜਾਈਂ ਪਹਿਲਾਂ, ਤੇ ਜੇ ਤੈਨੂੰ ਫਿਰ ਮੈਂ ਮਗਰੋਂ ਭੱਜ ਜਾਊਂਗਾ।
ਅੱਛਾ ਭਾਈ, ਜੇ ਮੈਂ ਫੜਿਆ ਗਿਆ? ਜਾ ਯਾਰ।
ਨਹੀਂ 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 ਨਹੀਂ, ਮੈਂ ਤੇਰੇ ਨਾਲ ਜਾਊਂਗਾ।
ਠੀਕ ਆ।
ਤੂੰ ਜਾਈਂ ਪਹਿਲੇ ਤੇ, ਤੂੰ ਜਾ ਕੇ ਨਾ ਘੋਲ ਘੂਲ ਕਰੀ, ਮੈਂ ਮਗਰੋਂ ਜਿੰਨਾ ਸੋਨਾ ਹੈ ਚੱਕ ਲਿਆਉਂਗਾ।
ਅੱਛਾ, ਠੀਕ ਆ, ਪਰ ਅੱਧਾ ਅੱਧਾ ਹੋਣਾ।
ਹੋਊਗਾ ਤੇ ਅੱਧਾ ਅੱਧਾ ਸੋਨਾ, ਪਰ ਤੂੰ ਸਵੇਰੇ ਆਉਣਾ ਹੀ,
ਠੀਕ ਆ। ਕਾਹਤੋਂ? ਮੈਂ ਹੁਣੇ ਆਉਂਗਾ ਯਾਰ।
ਤੈਨੂੰ ਤਾਂ ਰੱਖ ਲੈਣਾ ਉਹਨਾਂ ਨੇ।
ਆਹ, ਮੇਰੇ ਯਾਰ ਤੂੰ ਉਸਤਾਦ ਚਪੇੜਾਂ ਮਰਵਾਉਣੀਆਂ ਲੱਗਦਾ।
ਯਾਰ ਸੋਨਾ ਬਾਹਰ ਆਪਾਂ ਅੱਧਾ ਅੱਧਾ ਕਰ ਲੈਣਾ, ਜੇ ਤੇਰੇ ਜ਼ਿਆਦਾ ਸੱਟ ਲੱਗੂਗੀ ਜਾਂ ਤੈਨੂੰ ਕੁਛ ਹੋਊਗਾ ਤੇ ਤੇ ਪੈਸੇ ਲਾ ਦਿੰਦੇ ਆਪਾਂ। ਅਸੀਂ ਤੇ ਬੰਦੇ ਅਸੀਂ ਤੇ ਬੰਦੇ ਪੈਸੇ ਨਾਲ ਠਾਤੀ ਦੇ ਠਾਦੀ ਦੇ ਪੈਸੇ ਨਾਲ।
ਉਹ ਕਿਦਾਂ?
ਲੈ ਪੈਸਾ ਲਾ ਦਿੱਤਾ ਉੱਤੇ ਆਪਾਂ।
ਜਾ ਯਾਰ ਉਸਤਾਦ, ਤੂੰ ਵੀ ਯਾਰ।
ਯਾਰ ਚਰਚੇ ਬੋਆ ਮੇਰੇ, ਤੂੰ ਕਿਤੇ ਮੇਰੇ ਕੋਲ ਵਿਹਲਾ ਹੋ ਗਿਆ ਹੀ, ਚਰਚੇ ਤੈਨੂੰ ਸੁਣਾਉਂਗਾ ਮੈਂ।
ਉਸਤਾਦ, ਉਸਤਾਦ, ਤੇਰੇ ਭਾਵੇਂ ਮੈਂ ਦੋ ਦਿਨ ਵਿਹਲਾ ਆਵਾਂ ਨਾ, ਤੇਰੀਆਂ ਗੱਪਾਂ ਤਾਂ ਦੋ ਦਿਨਾਂ ਚ ਵੀ ਨਹੀਂ ਮੁੱਕਣੀਆਂ।
ਯਾਰ ਫੇਰ ਗੱਪ। ਤੇਰਾ ਉਸਤਾਦ ਆ, ਉਸਤਾਦ ਹੈਗਾ ਕਿ ਨਹੀਂ?
ਯਾਰ ਉਸਤਾਦ ਤੂੰ ਹੈ ਸੀਗੇ।
ਤੂੰ ਮੇਰਾ ਸ਼ਾਗਿਰਦ ਆ ਨਾ ਯਾਰ, ਤੂੰ ਮੇਰੇ ਨਾਲ ਦੀ ਗੱਲ ਕਰ ਯਾਰ, ਤੂੰ ਤੇ ਮੇਰੇ ਕਿਤੇ ਲੜਾਈ ਹੋ ਗਈ ਤੂੰ ਉਹਨਾਂ ਨਾਲ ਹੋ ਜਾਣਾ ਵਾ।
ਨਹੀਂ ਭਾਈ, ਇਦਾਂ ਹੁੰਦਾ ਨਹੀਂ ਆ ਮੈਂ, ਪਰ ਯਾਰ ਭਾਈ ਤੂੰ। ਉਸਤਾਦ ਕੋਈ ਆ ਗਿਆ ਲੱਗਦਾ।
ਆਇਆ, ਮੈਨੂੰ ਕਰੀਏ ਸੈੱਟ ਵੀ ਕਰੀ।
ਆ ਜਾਓ ਉਸਤਾਦ ਜੀ।
ਚੁੱਪ ਚੁੱਪ ਚੁੱਪ, ਇਹਨੂੰ ਆਣਾ ਦੇ, ਤੈਨੂੰ ਆਣਾ ਦੇ।
ਆਵਾਜ਼ ਹੀ ਹੁੰਦੀ, ਪਤਾ ਨਹੀਂ ਕੌਣ ਆ। ਮੈਂ ਉਧਰ ਜੀ ਵੇਖ ਕੇ ਆਇਆ। ਉਹ ਕਿਹੜਾ ਆਇਆ ਓਏ? ਆਵਾ ਕਿਹੜਾ ਆਇਆ ਓਏ?
ਫੜ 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 ਓਏ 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 ਓਏ
ਭਾਈ, ਭਾਈ, ਸੌਰੀ ਭਾਈ, ਸੌਰੀ ਭਾਈ, ਸੌਰੀ ਭਾਈ, ਸੌਰੀ ਭਾਈ।
ਓਏ ਓਏ, ਕੱਢ ਦੇ ਜੋ ਵੀ ਹੈਗਾ।
ਇਹ ਫਿਲਹਾਲ ਤਾਂ ਮਿੰਤਾ ਹੀ ਆ ਮੇਰੇ ਕੋਲ।
ਉਹ ਨਹੀਂ, ਆਹ ਚੈਨ ਹੈਗੀ, ਆਹ ਚੈਨ ਹੈਗੀ ਓਏ।
ਉਹ ਭਾਈ, ਇਹ ਤੇ ਮੇਲੇ ਤੇ ਲਾਈ।
ਓਏ ਆ ਮੇਲੇ ਵਾਲੀ ਆ।
ਹਾਂਜੀ ਭਾਈ, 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 ਮੈਨੂੰ ਨਾਲ ਰੱਖ ਲਓ ਭਾਈ, ਮੈਨੂੰ ਨਾਲ ਰੱਖ ਲਓ।
ਓਏ ਓਏ, ਮੇਰੀ ਗੱਲ ਸੁਣ, ਬੰਦਾ ਉਹਦਾ ਕੰਮ ਯਾਰ, ਉਹ ਹੈਗਾ ਤੁਹਾਡੇ ਘਰੇ ਕੋਈ ਖਾਣ ਪੀਣ ਨੂੰ? ਨਹੀਂ,
ਭੁੱਖ ਨਹੀਂ ਪਤਾ ਨਹੀਂ ਇੱਥੇ ਚੌਂਕੀਦਾਰੀ ਕਾਹਤੋਂ ਕਰਦਾ। ਮੈਨੂੰ
ਉਸਤਾਦ ਜੀ,
ਮੇਰੀ ਗੱਲ ਸੁਣ ਓਏ, ਓਏ ਮੇਰੀ ਗੱਲ ਸੁਣ ਓਏ,
ਉੱਥੋਂ ਨਾ ਵੀਹ ਰੁਪਏ ਹੁੰਦੇ, ਵੀਹ ਡਾਲਰ, ਵੀਹ ਡਾਲਰ ਹੁੰਦੇ ਆ।
ਉਸਤਾਦ ਜੀ, ਇੱਕ ਮਿੰਟ ਮਾੜੀ ਗੱਲ ਸੁਣੋ।
ਹੈਗਾ ਲਾਗੇ ਛਾਗੇ ਕਿਤੇ ਕਰ ਉਹਨੇ ਚੋਰੀ?
ਉਸਤਾਦ ਜੀ, ਚੈਨ ਬੜੀ ਸੋਹਣੀ ਹੈ ਯਾਰ, ਲਵਾ ਲਈਏ।
ਲਾਗੇ ਸ਼ਾਗੇ ਤੇ ਹੈਗਾ ਆ।
ਓਏ ਮੇਲੇ ਵਾਲੀ ਆ ਕਹਿੰਦਾ, ਮੇਲੇ ਵਾਲੀ।
ਉਸਤਾਦ ਜੀ, ਬਾਈ ਪਕੜ ਬੜੀ ਬਣਨੀ ਹੈ, ਕਿਸੇ ਨੇ ਕਹਿਣਾ ਪਤਾ। ਆ ਜਾਓ, ਆ ਜਾਓ।
ਤੇ ਮਿੱਤਰੋ, ਆ ਸੀਗੀ ਆਪਣੀ ਜਸਟ ਫੋਰ ਵੀਡੀਓ। ਇਹਦੇ ਵਿੱਚ ਮਤਲਬ ਕੋਈ ਦਾ ਚੋਰੀ ਵਾਲਾ ਕੋਈ ਅੱਜ ਦਾ ਸੀਨ ਨਹੀਂ ਹੈਗਾ, ਜਸਟ ਫੋਰ ਵੀਡੀਓ he fun ਦੇ ਤੌਰ ਤੇ। ਤੇ ਹੱਕ ਦੀ ਕਮਾਈ ਖਾਓ, ਮੇਰੇ ਹਿਸਾਬ ਨਾਲ ਵਧੀਆ ਹੈ, ਤੇ ਚੋਰੀ ਚੋਰੀ ਵਾਲੇ ਕੰਮ 'ਚ ਨਾ ਪਾਓ। ਇਹ ਤੇ ਆਤੀ ਵੀਡੀਓ, ਤੇ ਦੱਸਿਓ ਪਾਰਟ ਟੂ ਆਵੇ ਜਾਂ ਨਾ ਆਵੇ, ਤੇ ਦੱਸ ਦਿਓ ਬਾਕੀ। ਤੇ comment, like, comment, share, subscribe ਤੁਸੀਂ ਵੀ ਬੋਲ ਲਓ।
ਜ਼ਰੂਰ ਕਰਿਓ।
ਹਾਂਜੀ, ਤੇ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।